ਕਿਸਾਨ ਮਜ਼ਦੂਰ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਅਜਨਾਲਾ ਰੋਡ ਸਥਿਤ ਪੁੱਡਾ ਭਵਨ ਦੇ ਬਾਹਰ ਲੈਂਡ ਪੂਲਿੰਗ ਨੀਤੀ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਉੱਥੇ ਪਹੁੰਚੇ ਅਤੇ ਪੁੱਡਾ ਦਫ਼ਤਰ ਵਿੱਚ ਆਪਣੀਆਂ ਇਤਰਾਜ਼ੀ ਅਰਜ਼ੀਆਂ ਜਮ੍ਹਾਂ ਕਰਵਾਈਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਇਹ ਲੈਂਡ ਪੂਲਿੰਗ ਪਾਲਿਸੀ ਵਾਲੇ ਮਸਲੇ ਤੇ ਕਹਿੰਦੇ ਵੀ ਕੋਈ ਧੱਕੇਸ਼ਾਹੀ ਨਹੀਂ ਹੋਊਗੀ, ਜਿਹੜਾ ਵਾ ਕਿਸਾਨਾਂ ਦੀ ਅਸੀਂ ਜਿਹੜੀ ਆ ਰਾਏ ਜਾਣਾਂਗੇ। ਔਰ ਲਗਭਗ ਬਹੁਤ ਸਾਰੇ ਕਿਸਾਨ, ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਪੁਰਾਣੀ ਜੇਲ੍ਹ ਗੁਮਟਾਲਾ ਅੰਮ੍ਰਿਤਸਰ ਦੀ ਸੀਗੀ। ਇਹਨੂੰ ਪੁੱਡਾ ਨੇ ਲਗਭਗ ਸੌ ਏਕੜ ਦੇ ਨੇੜੇ ਤੇੜੇ ਇਹ ਜ਼ਮੀਨ ਆ, ਇਹਨੂੰ ਡਿਵੈਲਪ ਕਰਕੇ ਪਲਾਟ ਵੇਚਣ ਦਾ, ਇਹ ਵੀ ਲੈਂਡ ਪੂਲਿੰਗ 'ਚ ਹੀ ਆਈ ਹੋਈ ਆ। ਔਰ ਜਿਹੜੀ ਨਵੀਂ ਜੇਲ੍ਹ ਆ, ਉਹ ਪ੍ਰਤਾਪਪੁਰ ਬਣੀ ਆ, ਆ ਪੁੱਡਾ ਦਾ ਹੈੱਡ ਆਫਿਸ ਆ। ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ। ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ। ਜਿਵੇਂ ਪਿੰਡ ਲਦੇਹ ਦੇ ਤਕਰੀਬਨ ਚਾਲੀ ਏਕੜ ਜ਼ਮੀਨ ਸੀ, ਉਹਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ ਕਰਾਏ ਹੋਏ ਆ। ਅਦਲੀਵਾਲ ਦੇ ਵੀ ਲਗਭਗ ਜ਼ਿਆਦਾ ਹੀ ਕਿਸਾਨ, ਮੈਨੂੰ ਲੱਗਦਾ ਸੱਠ ਸੱਤਰ ਕਿਸਾਨ ਸੀਗੇ ਜਿੰਨੀ ਕਿ ਮੇਰੇ ਕੋਲ ਰਿਪੋਰਟ ਆ, ਉਹ ਵੀ ਇੱਥੇ ਇਤਰਾਜ਼ ਆਪਦੇ ਜਮ੍ਹਾਂ ਕਰਾ ਕੇ ਹੁਣ ਵੀ ਉਹ ਆ ਰਹੇ ਆ। ਠੀਕ ਹੈ ਜੀ। ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ। ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ ਵੀਹ ਬਾਈ ਕਿਸਾਨ, ਉਹਨਾਂ 'ਚ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ, ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ। ਔਰ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ, ਚੈਨਪੁਰ, ਬਲੱਗਣ, ਤੋਲੇ ਨੰਗਲ, ਬਲ ਸਿਕੰਦਰ, ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ, ਕਿਉਂਕਿ ਕੱਲ੍ਹ ਐਤਵਾਰ ਸੀਗਾ, ਅੱਜ ਦਫ਼ਤਰ ਖੁੱਲ੍ਹਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ। ਔਰ ਜਿਹੜੇ ਨਾਂ ਸੁਣ ਲਓ, ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ, ਜਿਹੜੇ ਲਦੇਹ ਦੇ ਆ, ਪਿਆਰਾ ਸਿੰਘ, ਬੇਅੰਤ ਸਿੰਘ, ਪਲਵਿੰਦਰ ਸਿੰਘ, ਪਵਿੱਤਰ ਸਿੰਘ। ਇਹਦੋਂ ਗਾਂਹ ਜਿਹੜੇ ਰਾਜਾ ਸਾਂਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ, ਪਹਿਲੋਂ ਕੁਝ ਕਿਸਾਨ ਦੇ ਕੇ ਗਏ, ਜਮ੍ਹਾਂ ਕਰਾ ਗਏ ਹੈਗੇ ਆ। ਇਹਦੇ ਨਾਲ ਦੀ ਨਾਲ ਜਿਹੜੇ ਆਪਣਾ ਕੋਟਲਾ ਡੂਮ ਦੇ ਕਿਸਾਨ ਆ, ਉਹਨਾਂ ਵਿੱਚ ਬਲ ਬਲ ਬਲਜੀਤ ਸਿੰਘ, ਬਲਦੇਵ ਸਿੰਘ, ਕੁਲਦੀਪ ਸਿੰਘ, ਅਮਰਜੀਤ ਸਿੰਘ, ਜੈਮਲ ਸਿੰਘ, ਗੁਰਬਖਸ਼ ਸਿੰਘ, ਅੰਗਰੇਜ਼ ਸਿੰਘ, ਕਸ਼ਮੀਰ ਸਿੰਘ, ਬਲਕਾਰ ਸਿੰਘ, ਰਜਿੰਦਰ ਸਿੰਘ, ਰਣਬੀਰ ਕੌਰ, ਪਰਮਿੰਦਰ ਕੌਰ, ਬਲਵੰਤ ਸਿੰਘ, ਅਮਰ ਸਿੰਘ, ਗੁਰਵਿੰਦਰ ਸਿੰਘ, ਭਜਨ ਸਿੰਘ, ਹਰਜਿੰਦਰ ਸਿੰਘ, ਸੇਵਾ ਸਿੰਘ, ਕਸ਼ਮੀਰ ਸਿੰਘ, ਸੁੱਚਾ ਸਿੰਘ, ਹੋਰ ਵੀ ਆ ਕੁਝ ਨਾਂ ਰਹਿ ਗਏ। ਤੇ ਇਹ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ, ਜਿਹੜੇ ਲੈਂਡ ਪੂਲਿੰਗ ਤੇ ਅੱਜ ਅਖੀਰਲਾ ਦਿਨ ਸੀਗੀ, ਉਹ ਆਪਣੀ ਜਿਹੜੀ ਆ ਇੱਥੇ ਇਤਰਾਜ਼ ਜਮ੍ਹਾਂ ਕਰਾਉਣ ਆਏ ਹੈਗੇ ਆ। ਇਹਦੇ ਨਾਲ ਦੀ ਨਾਲ ਜੇ ਲਗਭਗ ਆਹ ਜ਼ਮੀਨ ਜਿੱਥੇ ਅਸੀਂ ਬੈਠੇ ਆ, ਇਹ ਸੋਲਾਂ ਸਤਾਰਾਂ ਦੇ ਵਿੱਚ ਇੱਥੋਂ ਸ਼ਿਫਟ ਹੋਈ ਜੇਲ੍ਹ, ਔਰ ਅੱਜ ਅੱਠ ਸਾਲ ਹੋ ਗਏ ਆ। ਇਹ ਸੌ ਏਕੜ ਜ਼ਮੀਨ ਹੈ ਲਗਭਗ। ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਤਾਂ ਸ਼ਾਇਦ ਪੰਦਰਾਂ ਕੁ ਪਰਸੈਂਟ ਜ਼ਮੀਨ ਜਿਹੜੀ ਆ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ। ਕੁਛ ਮੰਨ ਲਈਏ ਪਰਚੇਜ ਸੇਲ ਵਾਲੇ ਵੀ ਹੋਣਗੇ, ਪਲਾਟ ਵਿਕ ਗਏ ਹੋਣਗੇ, ਆਈਡੀਆ ਨਹੀਂ, ਮੰਨ ਲਈਏ ਵੀ ਵੀਹ ਪਰਸੈਂਟ ਪਲਾਟ ਇੱਥੇ ਵਿਕ ਚੁੱਕੇ ਆ। ਇੱਕ ਪਲਾਟ ਦੀ ਇੱਥੇ ਕੀਮਤ ਘੱਟੋ ਘੱਟ ਪੰਜਾਹ ਲੱਖ ਦੇ, ਪੰਜਾਹ ਹਜ਼ਾਰ ਗਜ ਦੇ ਵਿੱਚ, ਤੋਂ ਉਹਦੇ ਹਿਸਾਬ ਨਾਲ ਕਰੋੜ ਰੁਪਈਏ ਦਾ ਦੋ ਸੌ ਗਜ ਦਾ ਪਲਾਟ ਜਿਹੜਾ ਵਾ ਕਰੋੜ ਰੁਪਈਏ ਦਾ ਪੈਂਦਾ ਹੈਗਾ। ਤੇ ਉਹਦੀ ਇਨਵੈਸਟਮੈਂਟ ਦੇਖ ਲਓ ਹੁਣ, ਕਰੋੜ ਰੁਪਈਆ ਕਿਹੜਾ ਬੰਦਾ ਵਾ ਜਿਹੜਾ ਇੱਥੇ ਪਲਾਟ ਲੈ ਕੇ ਖਰੀਦੂਗਾ? ਜੇ ਗੌਰਮੈਂਟ ਆਪਦੇ ਪ੍ਰੋਜੈਕਟ ਨੂੰ, ਆਹ ਜਿਹੜੀ ਜ਼ਮੀਨ ਸੀਗੀ ਪੁਰਾਣੀ ਜੇਲ੍ਹ ਦੀ, ਇਹ ਸਭ ਤੋਂ ਮਸ਼ਹੂਰ ਜਗ੍ਹਾ ਸੀ ਔਰ ਬਹੁਤ ਕਮਰਸ਼ੀਅਲ ਜਗ੍ਹਾ ਚ ਆਉਂਦੀ ਹੈਗੀ। ਜੇ ਪਿਛਲੇ ਅੱਠਾਂ ਸਾਲਾਂ ਚੋਂ ਇਹਦੇ ਜ਼ਮੀਨ ਦਾ ਇੱਕ ਹਿੱਸਾ ਛੋਟਾ ਜਿਹਾ ਵਿਕਸਿਤ ਹੋ ਸਕਿਆ, ਇਹਦੇ ਹਿਸਾਬ ਨਾਲ ਵੀਹ ਬੱਤੀ ਸਾਲ ਲੱਗ ਜਾਣਗੇ ਸਾਰੀ ਜ਼ਮੀਨ ਵਿਕਦਿਆਂ। ਜੇ ਇਹਨਾਂ ਇੱਥੇ ਜ਼ਮੀਨ ਨਹੀਂ ਵਿਕਸਿਤ ਹੋਈ, ਜਿਹੜੀਆਂ ਕਲੋਨੀਆਂ ਅਰਬਨਾਈਜੇਸ਼ਨ ਪਿੰਡਾਂ 'ਚ ਜਾ ਕੇ ਇਹਨਾਂ ਨੇ ਬਣਾਉਣਾ, ਉੱਥੇ ਤਾਂ ਸੌ ਸਾਲ ਲੱਗ ਜਾਣਗੇ ਇਹਦੇ ਹਿਸਾਬ ਨਾਲ। ਤੇ ਫਿਰ ਤਿੰਨ ਸਾਲ ਦਾ ਠੇਕਾ ਦੇਣਾ ਔਰ ਬਾਅਦ 'ਚ ਕਿਸਾਨ ਕਿੱਥੋਂ ਰੋਟੀ ਖਾਊਗਾ? ਇਹ ਤਾਂ ਇਹਨਾਂ ਦੀਆਂ ਕਲੋਨੀਆਂ ਤੋਂ ਜਿਹੜੇ ਅਮਨ ਅਰੋੜਾ ਜੀ ਕਹਿੰਦੇ ਆ ਨਾ ਵੀ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਉਹਨਾਂ ਵਿੱਚ ਬੇਨਿਯਮੀਆਂ ਬਹੁਤ ਆ। ਤੁਹਾਡੀ ਤੇ ਆਪਣੀ ਕਲੋਨੀ ਆ ਪੁੱਡਾ ਦੀ, ਪੰਜਾਬ ਸਰਕਾਰ ਦੀ ਆਪਣੀ ਕਲੋਨੀ ਦੇਖ ਲਓ, ਅਜੇ ਤੱਕ ਪੂਰੀ ਤਰ੍ਹਾਂ ਵਿਕਸਿਤ ਨਹੀਂ। ਜਿੱਥੇ ਮੈਂ ਬੈਠਾ ਫੋਰ ਲਾਈਨ ਆ, ਠੀਕ ਹੈ ਜੀ, ਇੱਥੇ ਕਿੰਨੇ ਕੁ ਲੋਕ ਆ ਰਹੇ ਆ? ਤੋਂ ਸਰਕਾਰ ਗੁੰਮਰਾਹ ਕਰ ਰਹੀ ਹੈ। ਅਸੀਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਅੱਜ ਵੀ ਕਿਸਾਨ ਆ ਸਾਰਿਆਂ ਦੇ ਸਾਹਮਣੇ ਤੁਹਾਨੂੰ ਆਪਦੇ ਇਤਰਾਜ਼ ਦੇਣ ਆਏ ਆ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੁਸੀਂ ਤੁਰੰਤ ਪ੍ਰਭਾਵ ਨਾਲ ਇਹ ਸਕੀਮ ਵਾਪਸ ਲਓ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਅੰਦੋਲਨ ਤੇਜ਼ ਹੋਊਗਾ। ਕੱਲ੍ਹ ਵੀ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੇਐਮਐਮ ਦੀ ਵੱਡੀ ਮੀਟਿੰਗ ਹੋਈ ਆ ਜਲੰਧਰ ਦੇ ਵਿੱਚ। ਅਸੀਂ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕੱਲ੍ਹ ਅਰਲੀ ਮਾਰਨਿੰਗ ਵੱਡਾ ਇਕੱਠ ਸੱਦਿਆ ਹੋਇਆ ਇਸ ਮਸਲੇ ਤੇ, ਤੇ ਆਉਣ ਵਾਲੇ ਸਮੇਂ ਵਿੱਚ ਗਿਆਰਾਂ ਨੂੰ ਸਾਰੇ ਪੰਜਾਬ ਸਮੇਤ ਅੰਮ੍ਰਿਤਸਰ ਦਾ ਵੀ ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ, ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਦੀ ਲੰਘਦਾ ਆਇਆ, ਪਹਿਲੋਂ ਮਨ ਵਾਲੇ ਦੇ ਨਾਲ ਨੇੜੇ ਜਿਹੜੇ ਪਿੰਡ ਨੇ, ਫਿਰ ਗੋਲਡਨ ਗੇਟ, ਉਦੋਂ ਗਾਂਹ ਫਿਰ ਜਿੱਥੇ ਮਹਾਰਾਜਾ ਸ਼ਾਮ ਸਿੰਘ ਅਟਾਰੀ ਵਾਲੇ ਦਾ ਚੌਂਕ ਆ, ਇਹਨੂੰ ਇੰਡੀਆ ਗੇਟ ਕਹਿੰਦੇ, ਇੱਥੋਂ ਥਾਣੀ ਹੁੰਦਾ ਆ ਰਾਮ ਤੀਰਥ ਦੇ ਬਾਕੀ ਪਿੰਡਾਂ 'ਚ ਜਾਊਗਾ ਜਿਹੜਾ ਗਿਆਰਾਂ ਦਾ ਮੋਟਰਸਾਈਕਲ ਮਾਰਚ ਹੈਗਾ ਆਪਣਾ। ਇਸ ਕਰਕੇ ਪ੍ਰੈਸ ਨੂੰ ਇਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਹਾਂ। ਤੇ ਵੀਹ ਅਗਸਤ ਨੂੰ ਜਿਹੜੀ ਆਪਣਾ ਜਲੰਧਰ ਦੇ ਵਿੱਚ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੇ ਨਾਂ ਹੇਠ ਮਹਾ ਰੈਲੀ ਹੋ ਰਹੀ ਆ, ਉਹ ਵੀ ਵੱਡੇ ਪੱਧਰ ਤੇ ਅਸੀਂ ਕਰਾਂਗੇ। ਉਹਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਰਹੇ ਹੈਗੇ ਆ। ਅੱਜ ਅਸੀਂ ਭਗਵੰਤ ਮਾਨ ਦਾ ਇੱਥੇ ਕੱਟ ਆਫ ਪੁਤਲਾ ਵੀ ਫੂਕ ਕੇ ਜਾਵਾਂਗੇ। ਕਿਸਾਨ ਸਾਡੇ ਹੋਰ ਹੈਗੇ ਤੇ ਅੰਦਰ ਜਿਹੜੇ ਆਫੀਸਰ ਬੈਠੇ ਉਹਨਾਂ ਨੂੰ ਮਿਲ ਕੇ ਇਤਰਾਜ਼ ਦੇ ਕੇ ਜਾਵਾਂਗੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਰਕਾਰ ਭਰਮ ਵੀ ਫੈਲਾ ਰਹੀ ਹੈਗੀ ਆ। ਪਿੰਡ ਤੋਲੇ ਨੰਗਲ ਦੇ ਵਿੱਚ ਸਾਡੇ ਕਿਸਾਨ ਗਏ ਤੇ ਉੱਥੇ ਏਜੰਸੀਆਂ ਭਰਮ ਫੈਲਾ ਰਹੀਆਂ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋ ਗਈ ਆ। ਇਹਦਾ ਜੀ ਹਜੇ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਸੀ। ਕਿਸਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਤ ਗੁੰਮਰਾਹਕੁਨ ਪ੍ਰਚਾਰ ਚ ਆਓ, ਕੋਈ ਲੈਂਡ ਪਾਲਿਸੀ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੋਈ ਹੈਗੀ। ਇਹ ਤਾਂ ਜਦੋਂ ਸਰਕਾਰ ਰੱਦ ਕਰੂਗੀ ਉਦੋਂ ਪਤਾ ਲੱਗੂ। ਔਰ ਜਿਹੜੇ ਦੋ ਬਿਲਡਰ ਤਿਆਰ ਕੀਤੇ ਹੋਏ ਲੁਧਿਆਣੇ ਵਿੱਚ ਪਰਸੈਪਸ਼ਨ ਬਣਾਉਣ ਨੂੰ, ਇੱਕ ਬਿਲਡਰ ਨੇ ਸੌ ਕਿੱਲੇ ਦੇਤੀ ਆ, ਇੱਕ ਨੇ ਸੱਤਰ ਕਿੱਲੇ, ਜਿਹੜੀਆਂ ਉਹ ਪਰਸੈਪਸ਼ਨ ਬਣਾਉਣ 'ਚ ਲੱਗੇ ਹੋਏ ਆ ਵੀ ਸਾਡੇ ਨਾਲ ਕਿਸਾਨ ਸਹਿਮਤ ਆ ਔਰ ਸਾਡੀ ਪਾਲਿਸੀ ਤੋਂ ਖੁਸ਼ ਹੈਗੇ ਆ। ਸੋ ਜਿਹੜੀ ਸਰਕਾਰ ਆ ਉਹ ਗੁੰਮਰਾਹਪੁਣ ਪ੍ਰਚਾਰ ਵੀ ਕਰ ਰਹੀ ਹੈ। ਤਾਂ ਸਾਰੇ ਕਿਸਾਨਾਂ ਨੂੰ ਕਹਿੰਦੇ ਵੀ ਹਜੇ ਪਾਲਿਸੀ ਨਾ ਰੱਦ ਹੋਈ ਆ, ਨਾ ਹਾਲੇ ਕੋਈ ਭਗਵੰਤ ਮਾਨ ਸਰਕਾਰ ਰੱਦ ਕਰਨ ਦੀ ਮਨ ਬਣਾ ਕੇ ਬੈਠਾ ਵਾ। ਹਾਂ, ਜੇ ਪੰਜਾਬ ਦੇ ਲੋਕ ਸਾਰੇ ਇਕੱਠੇ ਰਲ ਕੇ ਸੰਘਰਸ਼ ਕਰਨਗੇ ਤੇ ਪਾਲਿਸੀ ਰੱਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗੀ।